ਬਾਰ-ਬਾਰ ਸਾਨੂੰ ਆਈ ਗਏ ਜਿਹੜੇ ਮੁਲਜ਼ਮ ਹੈ ਆ ਰਹੇ ਗਏ। ਸਾਡੀ ਟੀਮਾਂ ਗਈਆਂ, ਦੋ ਤਿੰਨ ਵਾਰੀ ਗਈਆਂ, ਸਾਰੇ ਭੱਜ ਜਾਂਦੇ। ਖੇਤ ਬਹੁਤ ਵੱਡੇ ਵੱਡੇ ਸੀਗੇ ਤੇ ਉਹ ਤੋਂ ਪਿਛਲੇ ਪਾਸੇ ਜਿਹੜੀ ਸੀ ਦੂਰੋਂ ਪਤਾ ਲੱਗਦਾ ਪੁਲਿਸ ਦੀ ਗੱਡੀ ਆ ਰਹੀ ਹੈ। ਤਿੰਨ ਵਾਰੀ ਸਾਡੀ ਗੱਡੀ ਗਈ ਹੈ, ਚੌਥੀ ਵਾਰੀ ਫੇਰ ਆ ਗਈ ਤੇ ਉਹ ਇੱਟਾਂ ਉੱਟਾਂ ਮਾਰ ਰਹੇ ਸੀ। ਫੇਰ ਅਸੀਂ ਟੀਮ ਭੇਜੀ ਗਈ ਤੇ ਰਾਤ ਨੂੰ ਇਹਨਾਂ ਨੇ ਫਿਰ ਫਾਇਰ ਕਰਨਾ ਸ਼ੁਰੂ ਕਰ ਦਿੱਤੇ ਗਏ। ਫਾਇਰ ਕਰਨਾ ਸ਼ੁਰੂ ਕੀਤੇ, ਕੰਟਰੋਲ ਰੂਮ ਤੋਂ ਮੈਸੇਜ ਆ ਗਿਆ ਫਾਇਰ ਹੋ ਰਹੀ, ਉੱਥੇ ਜਾਓ। ਮੈਂ ਤੇ ਫਟਾਫਟ ਉੱਥੇ ਅਸੀਂ ਪਹੁੰਚੇ ਗਏ ਤੇ ਉੱਥੇ ਦੇਖਿਆ ਵੀ ਕਾਫੀ ਫਾਇਰ ਹੋ ਰਹੇ ਸੀ। ਫਾਇਰ ਹੋਣ ਤੋਂ ਬਾਅਦ ਅਸੀਂ ਰੋਕ ਥਾਮ ਕਰਨ ਦੇ ਬਾਅਦ ਅਸੀਂ ਵੀ ਫਾਇਰ।
ਰਾਤੀ ਇੱਕ ਦੇਰ ਰਾਤ ਕੋਟ ਮੁਹੰਮਦ ਖਾਨ ਦੀ ਵਾਰਦਾਤ ਹੋਈ, ਜਿੱਥੇ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਜਸਵੀਰ ਸਿੰਘ ਦੇ ਨਾਲ ਕੀ ਘਟਨਾ?
ਇੱਕ ਮਿੰਟ ਸਰ, ਕਿਹੜੇ ਪਿੰਡ 'ਚ ਕਿਹੜੀ ਵਾਰਦਾਤ ਹੋਈ ਤੇ ਕੀ ਗੱਲਬਾਤ ਹੋਈ ਪੂਰੀ?
ਕੋਟ ਮੁਹੰਮਦ ਖਾਨ ਪਿੰਡ ਪੈਂਦਾ ਹੈਗਾ ਗੋਇੰਦਵਾਲ ਸਾਹਿਬ ਦੇ ਵਿੱਚ, ਤੇ ਉਹਦੇ ਵਿੱਚ ਇੱਕ ਵਾਰਦਾਤ ਹੋਈ ਹੈ ਤੇ ਪਰਸੋਂ ਅਸੀਂ ਇੱਕ ਪਰਚਾ ਦਿੱਤਾ ਸੀਗਾ 326 ਦਾ। ਉਸ ਤੋਂ ਬਾਅਦ ਫਿਰ ਬਾਰ-ਬਾਰ ਸਾਨੂੰ ਆਈ ਗਏ ਜਿਹੜੇ ਮੁਲਜ਼ਮ ਹੈ ਆ ਰਹੇ ਗਏ। ਸਾਡੀ ਟੀਮਾਂ ਗਈਆਂ, ਦੋ ਤਿੰਨ ਵਾਰੀ ਗਈਆਂ, ਸਾਰੇ ਭੱਜ ਜਾਂਦੇ। ਖੇਤ ਬਹੁਤ ਵੱਡੇ ਵੱਡੇ ਸੀਗੇ ਤੇ ਉਹ ਤੋਂ ਪਿਛਲੇ ਪਾਸੇ ਜਿਹੜੀ ਸੀ ਦੂਰੋਂ ਪਤਾ ਲੱਗਦਾ ਪੁਲਿਸ ਦੀ ਗੱਡੀ ਆ ਰਹੀ ਹੈ। ਤਿੰਨ ਵਾਰੀ ਸਾਡੀ ਗੱਡੀ ਗਈ ਹੈ, ਚੌਥੀ ਵਾਰੀ ਫੇਰ ਆ ਗਈ ਤੇ ਉਹ ਇੱਟਾਂ ਉੱਟਾਂ ਮਾਰ ਰਹੇ ਸੀ। ਫੇਰ ਅਸੀਂ ਟੀਮ ਭੇਜੀ ਗਈ ਤੇ ਰਾਤ ਨੂੰ ਇਹਨਾਂ ਨੇ ਫਿਰ ਫਾਇਰ ਕਰਨਾ ਸ਼ੁਰੂ ਕਰ ਦਿੱਤੇ ਗਏ। ਫਾਇਰ ਕਰਨਾ ਸ਼ੁਰੂ ਕੀਤੇ, ਕੰਟਰੋਲ ਰੂਮ ਤੋਂ ਮੈਸੇਜ ਆ ਗਿਆ ਫਾਇਰ ਹੋ ਰਹੀ, ਉੱਥੇ ਜਾਓ। ਮੈਂ ਤੇ ਫਟਾਫਟ ਉੱਥੇ ਅਸੀਂ ਪਹੁੰਚੇ ਗਏ ਤੇ ਉੱਥੇ ਦੇਖਿਆ ਵੀ ਕਾਫੀ ਫਾਇਰ ਹੋ ਰਹੇ ਸੀ। ਫਾਇਰ ਹੋਣ ਤੋਂ ਬਾਅਦ ਅਸੀਂ ਰੋਕ ਥਾਮ ਕਰਨ ਦੇ ਬਾਅਦ ਅਸੀਂ ਵੀ ਫਾਇਰ ਕੀਤੇ ਉਹਦੇ ਉੱਪਰ, ਤੇ ਜਿਹੜੇ ਸਿੱਧੇ ਹਵਾਈ ਫਾਇਰ ਸੀਗੇ ਸਾਡੇ ਵੱਲੋਂ, ਉਹ ਸਿੱਧੇ ਸਾਡੇ ਤੇ ਕਰ ਰਹੇ ਸੀਗੇ। ਤੇ ਉਸ ਤੋਂ ਜਿਹੜਾ ਅਸੀਂ ਫਾਇਰ ਕੀਤੇ ਤੇ ਉਹ ਘਰਾਂ ਦੇ ਵਿੱਚ ਵੜ ਗਏ। ਉਸ ਤੋਂ ਬਾਅਦ ਜਿਹੜੇ ਸੀਗੇ ਵੀ ਬੰਦੇ ਜਿਹੜੇ ਅੰਦਰ ਘਰਾਂ ਦੇ ਵਿੱਚ ਵੜ ਕੇ ਤੇ ਇੱਕ ਘਰ ਦੇ ਵਿੱਚ 15-20 ਬੰਦੇ ਇਕੱਠੇ ਸੀਗੇ। ਅਸੀਂ ਦਰਵਾਜ਼ਾ ਖੋਲ੍ਹਿਆ ਤਾਂ ਸਾਰੇ ਇੱਕਦਮ ਸਾਡੇ ਮੁਲਾਜ਼ਮਾਂ ਦੇ ਉੱਪਰ ਪੈ ਗਏ ਇੱਕਦਮ ਹੀ ਆ ਕੇ। ਤੇ ਜਿਹਦੇ ਵਿੱਚ ਸਾਡੇ ਮੁਲਾਜ਼ਮ ਨੇ ਇੱਕ ਜੱਫਾ ਪਾ ਲਿਆ, ਉਹਦਾ ਵੈਪਨ ਕੱਢ ਕੇ ਤੇ ਸਾਡੇ ਜਿਹੜਾ ਸਬ ਇੰਸਪੈਕਟਰ ਆਇਆ ਸੀ ਤੇ ਉਹਨੂੰ ਲਾਰਾ ਲਾਰਾ ਕਰਕੇ ਉਹਦੇ ਗੋਲੀ ਲਗਾ ਦਿੱਤੀ। ਗੋਲੀ ਦੇ ਬਾਅਦ ਸਿੱਧਾ ਅਸੀਂ ਉਹਨੂੰ ਹਸਪੀਟਲ ਲੈ ਕੇ ਆਏ। ਹਸਪੀਟਲ ਪਹੁੰਚਦੇ ਸਾਰ ਹੀ ਉਹਨੂੰ ਡੈਥ ਕੀਤਾ ਗਿਆ ਜੀ।
ਕੀ ਨਾਮ ਸੀ
ਸਬ ਇੰਸਪੈਕਟਰ ਚਰਨਜੀਤ ਸੀਗਾ ਜੀ।
ਇੱਕ ਥਾਣੇਦਾਰ?
ਇੱਕ ਗੋਬਿੰਦਵਾਲ ਸਾਹਿਬ ਸੀਗਾ ਤੇ ਇੱਕ ਜਸਬੀਰ ਸੀ, ਉਹਦੇ ਬਾਂਹ ਤੇ ਲੱਗੀ ਸੀ। ਉਸ ਮੌਕੇ ਤੇ ਇੰਨਾ ਇੱਟ ਰੋੜਾ ਵਗੈਰਾ ਫਾਇਰ ਵਗੈਰਾ ਕਰ ਰਹੇ ਸੀ, ਉਹਨਾਂ ਨੂੰ ਇਹ ਜੀ ਪਤਾ ਲੱਗ ਰਿਹਾ ਸੀ ਰਾਤ ਨੂੰ ਕੀ ਕਰ ਰਹੇ ਨੇ। ਸੋ ਉਹਦਾ FIR ਅਸੀਂ ਲੌਜ ਕੀਤੀ ਕਿ ਤੋਂ ਰੇਡ ਸਾਡੀ ਸਾਰੀ ਗਈ ਹੋਈ ਹੈ ਤੇ ਜਲਦੀ ਜਲਦੀ ਅਸੀਂ ਟ੍ਰੇਸ ਕਰ ਲਾਂਗੇ ਸਾਰੇ ਵੀ ਕਿਹੜੇ ਕਿਹੜੇ ਬੰਦੇ ਸੀ।
ਚਰਨ ਸਿੰਘ ਜੀ ਦੀ ਲਾਸ਼ ਹੈ ਜਿਹੜੀ ਪੋਸਟਮਾਰਟਮ ਕਰਵਾਈ ਹੈ?
ਹਾਂਜੀ, ਹੁਣ ਕਰਵਾਈ ਜਾ ਰਹੀ ਹੈ ਜੀ, ਬੋਰਡ ਬਣਾ ਕੇ ਫਿਰ ਉਹਨਾਂ ਦੀ ਪੋਸਟਮਾਰਟਮ ਕਰਨੇ।